ਕਿਵੇਂ ਇਹਨਾਂ ਦੀ ਪਰਫਾਰਮੈਂਸ ਹੈ? ਤੁਸੀਂ ਤਾਂ ਫੀਲਡ ਵਿੱਚ ਰਹਿੰਦੇ ਆ ਬਾਹਰ।
ਬਾਈ ਬਹੁਤ ਵਧੀਆ ਇਹਨਾਂ ਦੀ, ਮੰਨ ਲਓ ਜਿੰਨੀ ਸਫਾਈ ਇਹਦੀ ਆਉਂਦੀ ਹੈ ਨਾ ਬਾਈ, ਕਿਸੇ ਹੋਰ ਦੀ ਆ ਨਹੀਂ ਰਹੀ ਅਜੇ ਤੱਕ।
ਓਕੇ ਜੀ, ਠੀਕ ਹੈ ਜੀ।
ਚੱਲਣ 'ਚ ਬਹੁਤ ਵਧੀਆ ਨੇ ਬਾਈ, ਕਸਟਮਰ ਵੀ ਵਧੀਆ ਕਹਿ ਰਹੇ ਸਾਨੂੰ ਬਾਈ।
ਤੇ ਲੋ ਜੀ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਡਾਡੀ ਤੇ ਆਪਾਂ ਨੇ ਇੱਧਰ ਬਾਈ ਸੁਪਰ ਸੀਡਰ ਦਿੱਤੇ ਹੋਏ ਨੇ, ਅੱਜ ਉਹਨਾਂ ਦੀ ਟੈਸਟਿੰਗ ਕਰਨ ਆਏ ਆ। ਤੇ ਮੂਹਰੇ ਦਿਖਾ ਦਿਓ ਬਾਈ, ਐਨ ਖੇਤ ਪੂਰਾ ਨਰਮ ਹੈ, 744 ਟਰੈਕਟਰ ਹੈ ਤੇ ਟਰੈਕਟਰ 50 ਚੱਕਰ ਵੀ ਡ੍ਰੌਪ ਨਹੀਂ ਕਰ ਰਿਹਾ ਹੈਗਾ। 1600 RPM ਤੇ ਟਰੈਕਟਰ ਚਲਾਇਆ ਹੋਇਆ ਤੇ ਉਨਾ ਹੀ ਆਪਣਾ RPM ਤੇ ਟਰੈਕਟਰ ਚੱਲ ਰਿਹਾ। ਤੇ ਬਾਕੀ ਪਿੱਛੇ ਦਿਖਾ ਦਿਓ ਬਾਈ, ਐਨ ਪੂਰਾ ਗਿੱਠ ਗਿੱਠ ਪਟਾਈ ਹੋ ਰਹੀ ਆ ਬਾਈ ਖੇਤ ਦੀ। ਖੇਤ ਬਾਈ ਥੋੜ੍ਹਾ ਜਿਹਾ ਨਰਮ ਹੈ ਬਾਈ, ਇੱਧਰ ਥੋੜ੍ਹੀ ਸੇਮ ਵਾਲਾ ਏਰੀਆ ਇਹ। ਠੀਕ ਹੈ ਜੀ। ਲੋ ਜੀ, ਕਰੋ ਸਫਾਈ ਚੈੱਕ। ਬਾਕੀ ਇੱਕ ਵਾਰ ਤੁਹਾਨੂੰ ਆਪਾਂ ਟਰੈਕਟਰ ਦੇ ਵੀ RPM check ਕਰਾਉਂਦੇ ਆ। 50 ਚੱਕਰ ਵੀ ਬਾਈ ਕਿਆ ਹੁੰਦੇ ਆ, ਉਹ ਵੀ ਟਰੈਕਟਰ ਡ੍ਰੌਪ ਨਹੀਂ ਕਰ ਰਿਹਾ, ਪੂਰੀ ਵਧੀਆ ਸਫਾਈ ਦੇ ਰਿਹਾ ਹੈ ਨਾ। ਠੀਕ ਹੈ ਜੀ। ਕਿਉਂਕਿ ਆਪਾਂ ਨੇ ਬਾਈ ਇੱਧਰ ਇਸ ਏਰੀਏ ਵਿੱਚ ਆਪਣੇ ਰੋਟਾਵੇਟਰ ਵੀ ਕਈ ਆਏ, ਅੱਜ ਸਾਰਿਆਂ ਦੇ ਆਪਾਂ ਚੱਕਰ, ਕੰਪਨੀ ਤੋਂ ਵੀਰ ਆਇਆ ਹੋਇਆ ਸਾਡੇ ਕੋਲ, ਤੇ ਸਾਰਿਆਂ ਦੀ 0-0 ਚੱਕਰ ਸੈੱਟ ਕਰਕੇ ਆਪਾਂ ਨੇ ਫੇਰ ਜਾਣਾ ਅੱਜ। ਤੇ ਲੋ ਬਾਈ, ਆਪਾਂ ਤੁਹਾਨੂੰ ਪਹਿਲਾਂ ਟਰੈਕਟਰ ਦੇ ਚੱਕਰ ਦਿਖਾਉਣੇ ਆ। ਦੇਖੋ 1600 ਚੱਕਰਾਂ ਦੇ ਟਰੈਕਟਰ, ਪੂਰੇ ਲਿਫਟ ਕਰਦੇ ਡਾਊਨ। ਲੋ ਜੀ, ਪੂਰਾ ਥੱਲੇ ਲਾਤਾ। ਆ ਲੋ ਜੀ ਬਾਈ, ਜ਼ੀਰੋ ਚੱਕਰ ਡ੍ਰੌਪ ਕਰਕੇ ਆਪਣਾ ਸੁਪਰ ਸੀਡਰ ਪੂਰਾ ਵਧੀਆ ਐਨ। ਮਿੱਟੀ ਦੇਖੋ ਐਨ ਵਿੱਚੇ ਸਫਾਈ ਦੇ। ਜਿੰਨਾ ਵੀ ਬਾਈ ਇਹ ਬੁੰਗਾ ਸਾਹਿਬ ਏਰੀਆ, ਇੱਧਰ ਬੂਟੇ ਪਾਪੂਲਰ ਵੱਧ ਲੱਗੇ ਹੋਏ ਆ ਬਾਈ। ਵਿੱਚ ਵਿੱਚ ਤਾਂ ਬਾਈ ਜਗ੍ਹਾ ਵੀ ਨਹੀਂ ਛੱਡੀ ਹੋਈ ਟਰੈਕਟਰ ਮੋੜਨ ਨੂੰ। ਦੇਖੋ ਬੂਟੇ ਬਹੁਤ, ਬੂਟੇ ਸਾਡੇ ਵੀ ਲੱਗਦੇ ਆ, ਪਰ ਉਹਦੇ ਬੂਟੇ ਥੋੜ੍ਹੇ ਜ਼ਿਆਦਾ ਨੇੜੇ ਲਾਏ ਹੋਏ ਇਹਨਾਂ ਨੇ। ਠੀਕ ਹੈ ਜੀ। ਤੇ ਮੇਨ ਆਪਾਂ ਤੁਹਾਨੂੰ ਸੁਪਰ ਸੀਡਰ ਦਿਖਾਉਣਾ ਸੀਗਾ ਆਪਣਾ ਬਾਈ, 1600 ਚੱਕਰਾਂ ਤੇ ਆਪਣਾ ਚੱਲ ਰਿਹਾ, ਬਿਲਕੁਲ ਜ਼ੀਰੋ ਚੱਕਰ ਡ੍ਰੌਪ ਕਰ ਰਿਹਾ, ਪੂਰੀ ਵਧੀਆ ਪਰਫਾਰਮੈਂਸ ਹੈ। ਠੀਕ ਹੈ ਜੀ। ਖੇਤ ਬਹੁਤ ਨਰਮ ਹੈ ਬਾਈ, ਇਹ ਸੇਮ ਵਾਲਾ ਏਰੀਆ ਸਾਰਾ। ਇਹ ਸੀਡਰ ਚਲਾ ਕੇ ਦਿਖਾਇਆ ਜੈਮਲ ਬਾਈ ਵਾਲਾ, ਤੇ ਬਾਈ ਨੂੰ ਹੋ ਗਏ ਤਕਰੀਬਨ 1.5-2 ਮਹੀਨੇ ਦਿੱਤੇ ਨੂੰ, ਤੇ ਅੱਜ ਟੈਸਟਿੰਗ ਕਰੀ, ਕਿਉਂਕਿ ਖੇਤ ਵੀ ਹਜੇ ਵੀ ਪ੍ਰੋਪਰ ਵਿਹਲੇ ਨਹੀਂ, ਹਜੇ ਝੋਨਾ ਖੜਾ ਹੈ। ਹੋਰ ਜੈਮਲ ਬਾਈ ਕੀ ਹਾਲ ਹੈ ਜੀ?
ਬਸ ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ।
ਵਧੀਆ ਜੀ, ਵਧੀਆ।
ਤੇ ਜਿਵੇਂ ਤੁਹਾਨੂੰ ਪਤਾ ਬਾਈ, ਬਾਈ ਨੇ ਟਰੈਕਟਰ ਵੀ ਨਵਾਂ ਲੱਤਾ ਸੀ, ਸੁਪਰ ਸੀਡਰ ਵੀ ਨਵਾਂ ਲੱਤਾ। ਖੇਤ ਹਜੇ ਥੋੜ੍ਹੇ ਜਿਹੇ ਗਿੱਲੇ ਆ ਜੈਮਲ ਬਾਈ ਤੁਹਾਡੇ। ਠੀਕ ਹੈ।
ਹਾਂ, ਖੇਤ ਤਾਂ ਗਿੱਲਾ ਹਜੇ।
ਤੇ ਬਾਕੀ ਓਕੇ ਚੱਲਿਆ ਬਾਈ ਐਨ?
ਹਾਂ ਵੀਰ, ਵਧੀਆ ਚੱਲਿਆ, ਐਨ ਵਧੀਆ ਚੱਲਿਆ।
ਚੱਕਰ ਕਿੰਨੇ ਕੁ ਤੋੜੇ ਆ ਟਰੈਕਟਰ ਨੇ?
ਚੱਕਰ ਨਹੀਂ ਤੋੜਿਆ ਵੀਰ ਮੇਰੇ ਕੋਈ।
1600 ਤੇ ਚਲਾਇਆ?
1600 ਤੇ ਪੂਰਾ ਪ੍ਰੋਪਰ ਸੂਈ ਖੜਦੀ ਹੈ।
ਓਕੇ।
ਤੇ ਬਾਕੀ ਬਾਈ ਜਿਵੇਂ ਕਿ ਸਾਡੀ ਕੰਪਨੀ ਵੱਲੋਂ ਸਾਡਾ ਆਇਆ ਹੋਇਆ ਵੀਰ। ਤੇ ਹੋਰ ਵੀਰੇ ਕੀ ਹਾਲ ਹੈ?
ਵਧੀਆ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਕੰਪਨੀ ਤੋਂ ਬੰਦਾ ਸਪੈਸ਼ਲ ਭੇਜਿਆ ਵੀ ਜਿੰਨੇ ਵੀ ਸੁਪਰ ਸੀਡਰ ਰੋਟਾਵੇਟਰ ਦਿੱਤੇ ਹੋਏ ਆ ਉਹਨਾਂ ਦੇ ਬਾਈ ਜਾ ਕੇ ਖੇਤਾਂ ਵਿੱਚ ਕਸਟਮਰ ਦੀ ਐਨ ਪੂਰੀ ਤਸੱਲੀ ਕਰਾਉਣੀ ਆ ਵੀ ਜਦ ਤੱਕ ਬੰਦਾ ਕਹਿੰਦਾ ਨਹੀਂ ਵੀ ਹਾਂ ਓਕੇ ਆ। ਤੇ ਅੱਜ ਆਪਣੇ ਇੱਧਰ ਏਰੀਏ ਵਿੱਚ 4-5 ਰੋਟਾਵੇਟਰ ਤੇ ਸੁਪਰ ਸੀਡਰ ਉਹਨਾਂ ਦੀ ਆਪਾਂ ਨੇ ਸਾਰੇ ਇੱਕ ਵਾਰ ਦੇਖਣੇ ਬਾਈ ਚਲਾ ਕੇ। ਠੀਕ ਹੈ ਜੀ। ਤੇ ਬਾਕੀ ਵੀਰ ਸਾਡਾ ਹੋਰ ਵੀ ਇੱਧਰ ਸਾਰੀਆਂ ਸਟੇਟਾਂ ਦੇਖਦਾ। ਤੇ ਵੀਰੇ ਕਿਵੇਂ ਇਹਨਾਂ ਦੀ ਪਰਫਾਰਮੈਂਸ ਹੈ, ਤੁਸੀਂ ਤਾਂ ਫੀਲਡ ਵਿੱਚ ਰਹਿੰਦੇ ਆ ਬਾਹਰ?
ਬਾਈ ਬਹੁਤ ਵਧੀਆ ਇਹਨਾਂ ਦੀ, ਮੰਨ ਲਓ ਜਿੰਨੀ ਸਫਾਈ ਇਹਦੀ ਆਉਂਦੀ ਹੈ ਨਾ ਬਾਈ, ਕਿਸੇ ਹੋਰ ਦੀ ਆ ਨਹੀਂ ਰਹੀ ਅਜੇ ਤੱਕ।
ਓਕੇ ਜੀ, ਠੀਕ ਹੈ ਜੀ।
ਚੱਲਣ 'ਚ ਬਹੁਤ ਵਧੀਆ ਨੇ ਬਾਈ, ਕਸਟਮਰ ਵੀ ਵਧੀਆ ਕਹਿ ਰਹੇ ਸਾਨੂੰ ਬਾਈ, ਬਹੁਤ ਵਧੀਆ ਪੀਸ।
ਓਕੇ, ਮੈਂ ਇੱਧਰ ਨੂੰ ਹੋ ਜਾਓ। ਠੀਕ ਹੈ ਵੀਰੇ। ਤੇ ਬਾਕੀ ਵੀਰ ਨੇ ਬਾਈ ਹੋਰ ਵੀ ਬਹੁਤ ਸਾਰੀ ਕੰਪਨੀ 'ਚ ਕੰਮ ਕਰਿਆ। ਵੈਸੇ ਵੀਰ ਰਹਿਣ ਵਾਲਾ ਸੰਗਰੂਰ ਤੋਂ ਆ, ਕੰਮ ਇਹਦੇ ਵਿੱਚ ਕਰਦਾ ਗੁਰਬਾਜ਼ ਦੇ ਵਿੱਚ। ਤੇ ਵੀਰ ਕਹਿੰਦਾ ਮੈਂ ਐਗਰੀ ਜ਼ੋਨ 'ਚ ਵੀ ਹੋਰ ਵੀ ਕਈ ਸਾਰੀ ਕੰਪਨੀ ਦੇ ਵਿੱਚ ਕੰਮ ਕਰਿਆ। ਵੀਰੇ ਇੱਕ ਇਹਨਾਂ ਦੀ ਸਿਫਤ ਮੈਂ ਵੀ ਦੇਖੀ, ਰੋਟਾਵੇਟਰ ਵੀ ਆਪਾਂ ਵੇਚੇ ਨੇ, ਇਹ ਚੱਲਦੇ ਬਹੁਤ ਅੰਡਰਲੋਡ ਨੇ ਟਰੈਕਟਰ ਨੂੰ, ਮਤਲਬ ਕਿ ਛੋਟਾ ਟਰੈਕਟਰ ਵੀ ਐਨ ਬੜਾ 7 ਫੁੱਟ 8 ਫੁੱਟ ਰੋਟਾਵੇਟਰ ਵਧੀਆ ਚਲਾਈ ਜਾਂਦਾ, ਹਨਾ ਜੀ?
ਹਾਂ ਬਾਈ, ਇਹਨਾਂ ਦੀ ਇਹੀ ਖਾਸੀਅਤ ਆ ਭਰਾਵਾ, ਜਿੰਨਾ ਥੋੜ੍ਹਾ ਟਾਇਟ ਆ ਨਾ ਵਧੀਆ ਚਲਾਉਂਦਾ। ਸੁਪਰ ਸੀਡਰ ਵੀ ਹੋ ਗਿਆ, ਰੋਟਾਵੇਟਰ ਵੀ ਹੋ ਗਿਆ ਨਾ, ਇਹਨਾਂ ਦੀ ਕੁਆਲਿਟੀ ਆ ਨਾ, ਤਾਂ ਹੀ ਫਿਰ ਭਰਾ ਗੁਰਬਾਜ਼ ਨਾ ਹੈਗਾ।
ਓਕੇ ਜੀ, ਠੀਕ ਹੈ ਜੀ। ਓਕੇ ਜੀ। ਤੇ ਜਿਵੇਂ ਕਿ ਮੈਂ ਇਹਨਾਂ ਦੀ ਵੀਡੀਓ ਵਗੈਰਾ ਵੀ ਦੇਖਦਾ ਹੁੰਦਾ, ਇਹਨਾਂ ਦਾ ਚੈਨਲ ਇਹਨਾਂ ਦਾ ਇੱਧਰ ਆਪਣਾ ਇੱਧਰ ਰਤੀਏ ਸਾਈਡ ਇੱਧਰ ਬਹੁਤ ਵਿਕਦਾ ਪ੍ਰੋਡਕਟ ਸੁਪਰ ਸੀਡਰ, ਹਨਾ?
ਹਾਂ ਬਈ, ਇਹ ਸੰਧ ਸਾਈਡ ਬਹੁਤ ਵਿਕਿਆ ਹੋਇਆ ਸੀ ਸੁਪਰ ਸੀਡਰ ਬਾਈ।
ਓਕੇ, ਉੱਧਰ ਵੱਧ ਹੈ।
ਹਾਂ।
ਠੀਕ ਹੈ ਜੀ। ਹੁਣ ਤਾਂ ਜਿਵੇਂ ਵੀਰੇ ਇਹਨਾਂ ਦੀ ਇੱਦਾਂ ਹੈ, ਸੁਪਰ ਸੀਡਰ ਫਿਲਹਾਲ ਪੁਰਾਣ ਦੇ ਵਿੱਚ ਹੈ ਨਹੀਂ ਉੱਧਰ, ਮਤਲਬ ਕਿ ਉੱਧਰ ਆਪਣਾ ਯੂਪੀ ਚੈਂਪੀ ਹਰਿਆਣਾ 'ਚ ਇਹਨਾਂ ਦਾ ਬਹੁਤ ਪ੍ਰੋਡਕਟ ਜਾ ਰਿਹਾ।
ਬਿਲਕੁਲ। ਠੀਕ ਹੈ ਜੀ।
ਤੇ ਬਾਕੀ ਵੀਰੇ ਓਕੇ ਆ ਨਾ?
ਬਿਲਕੁਲ ਓਕੇ ਵੀਰ ਮੇਰੇ।
ਠੀਕ ਹੈ। ਹੁਣ ਜੇ ਕੋਈ ਕਮੀ ਪੇਸ਼ੀ ਹੈਗੀ ਹੁਣ ਦੱਸ ਦੇ, ਕਿਉਂਕਿ ਤੇਰਾ ਪਿੰਡ ਹੈਗਾ ਦੂਰ, ਸਾਨੂੰ ਵਾਰ-ਵਾਰ ਆਉਣਾ ਔਖਾ ਲੱਗਦਾ।
ਨਹੀਂ ਨਹੀਂ, ਠੀਕ ਆ ਭਰਾ। <laughs> ਨਹੀਂ ਨਹੀਂ ਨਹੀਂ
ਠੀਕ ਨਹੀਂ ਵੀਰੇ?
ਹਾਂ ਹਾਂ ਬਾਈ।
ਭਰਾ, ਠੀਕ ਹੈ।
ਹੁਣ ਆਪਣੇ ਕੋਲ ਬੰਦਾ ਵੀ ਆਇਆ ਕੰਪਨੀ ਤੇ, ਚਾਹੇ ਤੂੰ ਇਹਦੇ 2 ਘੰਟੇ ਲਵਾ ਲਾ, 3 ਲਵਾ ਲੈ, ਠੀਕ ਹੈ, ਚਾਹੇ ਸ਼ਾਮ ਤੱਕ ਆਪਣਾ ਉਹ ਕਰ ਲੈ।
ਨਹੀਂ ਨਹੀਂ,
ਤੇ ਕਿਉਂਕਿ ਇੱਕੋ ਵਾਰ ਕੰਪਨੀ ਦਾ ਬਾਅਦ ਵਿੱਚ ਬਾਈ ਜੋ ਵੀ ਵੀਰੇ ਇਹਦੀ ਗਰੰਟੀ ਵਾਰੰਟੀ ਹੈ ਪੂਰੀ।
ਉਹ ਬਾਈ ਆਪ ਨੇ ਦੱਸੀ ਹੋਊ ਬਾਈ ਨੂੰ ਸਾਰਾ ਕੁਝ, ਗਾਰੰਟੀ ਵਾਰੰਟੀ ਕੀ ਕੀ ਚੀਜ਼ ਦੀ ਆ।
ਠੀਕ ਹੈ ਜੀ।
ਹਾਂ
ਤੇ ਬਾਕੀ ਬਾਈ ਜੋ ਵੀ ਇਹਦੀ ਗਰੰਟੀ, ਇੱਕ ਤਾਂ ਵੀਰੇ ਇਹਦੀ ਗੇਅਰ ਦੀ ਹੁੰਦੀ ਹੈ ਨਾ, ਗੇਅਰ ਦੀ ਸੀਲਾਂ ਦੀ ਗਰੰਟੀ ਹੁੰਦੀ ਹੈ, ਜੋ ਮੇਨ ਮੇਨ ਚੀਜ਼ਾਂ ਹੁੰਦੀਆਂ, ਬੈਰਿੰਗ ਹੋ ਗਏ ਹੈ ਨਾ, ਇਹਨਾਂ ਚੀਜ਼ਾਂ ਦੀ ਗਰੰਟੀ ਹੁੰਦੀ।
ਹਾਂ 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 ਬਾਈ।
ਹੋਰ ਤਾਂ ਬਾਈ ਬਾਕੀ ਤਾਂ ਲੋਹਾ ਹੀ ਹੈ, ਹੋਰ ਤਾਂ ਇਹਨੂੰ ਹੋਣਾ ਕੀ ਹੈ। ਤੇ ਠੀਕ ਹੈ ਜਾਵੇਂ ਵੀਰੇ, ਧੰਨਵਾਦ ਤੇਰਾ।
ਠੀਕ ਹੈ ਭਰਾ, ਓਕੇ ਜੀ।
ਓਕੇ ਵੀਰੇ।